ਆਪਾਂ ਜਦੋਂ ਛੋਟੇ ਹੁੰਦੇ ਸੀ, ਕਿੱਸੇ ਕਹਾਣੀਆਂ ਸੁਣਦੇ ਸੀ ਤੇ ਉਸ ਵਿੱਚ ਕਈ ਵਾਰ ਰਾਖਸ਼ਾਂ ਦਾ ਜ਼ਿਕਰ ਹੁੰਦਾ ਸੀ ਤੇ ਆਪਾਂ ਨੂੰ ਇਹ ਲੱਗਦਾ ਸੀ ਕਿ ਰਾਖਸ਼ ਉਹ ਹੁੰਦੇ ਹੋਣਗੇ ਜਿਨ੍ਹਾਂ ਦੇ ਵੱਡੇ ਵੱਡੇ ਦੰਦ ਹੁੰਦੇ ਹੋਣਗੇ ਤੇ ਦੇਖਣ ਨੂੰ ਉਹ ਬੜੇ ਹੀ ਖੁੰਖਾਰ ਨਜ਼ਰ ਆਉਂਦੇ ਹੋਣਗੇ। ਪਰ ਸ਼ਾਇਦ ਆਪਾਂ ਗਲਤ ਸੀ, ਕਿਉਂਕਿ ਇਨਸਾਨ ਹੈ ਜੋ, ਉਸ ਦਾ ਰੂਪ ਹੀ ਦੇਵਤਾ ਤੇ ਉਸ ਦਾ ਰੂਪ ਹੀ ਰਾਖਸ਼ ਹੈ। ਜਾਣੀ ਇਨਸਾਨ ਦੇ ਅੰਦਰ ਹੀ ਦੇਵਤੇ ਦਾ ਵਾਸ ਹੈ ਤੇ ਇਨਸਾਨ ਦੇ ਅੰਦਰ ਹੀ ਰਾਖਸ਼ ਦਾ ਵਾਸ ਹੈ। ਸੋ ਜੋ ਚੀਜ਼ ਨਿਕਲ ਕੇ ਬਾਹਰ ਆਉਂਦੀ ਹੈ, ਦੁਨੀਆ ਨੂੰ ਬੰਦਾ ਉਦਾਂ ਦਾ ਹੀ ਲੱਗਦਾ ਹੈ। ਅੱਜ ਦੀ ਸੱਚੀ ਕਹਾਣੀ ਰਾਖਸ਼ਾਂ ਦੀ, ਜੋ ਬੰਦਿਆਂ ਦੇ ਅੰਦਰ ਰਾਖਸ਼ ਪੈਦਾ ਹੋ ਗਏ, ਉਹਨਾਂ ਨੇ ਜੋ ਕੀਤਾ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਕਹਾਣੀ ਦਿੱਲੀ ਦੇ ਕੋਲ ਨੋਇਡਾ ਹੈ। ਨੋਇਡਾ ਦੀ ਇੱਕ ਜਗ੍ਹਾ ਹੈ ਨਿਠਾਰੀ। ਨਿਠਾਰੀ ਦੇ ਇੱਕ ਪਾਸੇ ਤਾਂ ਵੱਡੇ ਵੱਡੇ ਬੰਗਲੇ ਨੇ, ਅਮੀਰ ਲੋਕ ਰਹਿੰਦੇ ਨੇ ਤੇ ਦੂਸਰੇ ਪਾਸੇ ਗਰੀਬ ਲੋਕ ਰਹਿੰਦੇ ਨੇ, ਮਜ਼ਦੂਰ, ਦਿਹਾੜੀਦਾਰ, ਘਰਾਂ ਵਿੱਚ ਕੰਮ ਕਰਨ ਵਾਲੇ, ਰੇਹੜੀ ਫੜੀ ਵਾਲੇ ਤੇ ਪਛੜੇ ਇਲਾਕਿਆਂ ਨਾਲ ਬਿਲੋਂਗ ਕਰਨ ਵਾਲੇ ਲੋਕ ਰਹਿੰਦੇ ਨੇ। ਗੱਲ ਹੈ ਇੱਕ ਮਈ ਦੋ ਹਜ਼ਾਰ ਛੇ ਦੀ। ਇੱਥੋਂ ਦਾ ਰਹਿਣ ਵਾਲਾ ਨੰਦ ਲਾਲ ਬੜਾ ਹੀ ਪਰੇਸ਼ਾਨ ਸੀ। ਇਹਨਾਂ ਦੇ ਘਰ ਵਿੱਚ ਅਫਰਾ ਤਫਰੀ ਵਾਲਾ ਮਾਹੌਲ ਸੀ, ਕਿਉਂਕਿ ਇਹਨਾਂ ਦੀ ਬੇਟੀ ਪਾਇਲ, ਜੋ ਕਿ ਲਗਭਗ ਬਾਈ ਸਾਲਾਂ ਦੀ ਸੀ, ਉਹ ਸਵੇਰ ਦੀ ਘਰੋਂ ਗਈ ਹੋਈ ਸੀ। ਸ਼ਾਮ ਦਾ ਸਮਾਂ ਹੋ ਗਿਆ ਸੀ ਪਰ ਉਹ ਘਰ ਨਹੀਂ ਪਰਤੀ ਸੀ। ਇਸ ਲਈ ਮਾਤਾ ਪਿਤਾ ਦੋਨੋਂ ਪਰੇਸ਼ਾਨ ਸੀ, ਕਿਉਂਕਿ ਇਸ ਨਿਠਾਰੀ ਇਲਾਕੇ ਦੇ ਵਿੱਚੋਂ ਪਹਿਲਾਂ ਹੀ ਬੱਚੇ ਤੇ ਜਵਾਨ ਗਾਇਬ ਹੋ ਰਹੇ ਸੀ। ਹੁਣ ਮਾਤਾ ਪਿਤਾ ਦੋਨੋਂ ਚਿੰਤਤ ਹੋ ਜਾਂਦੇ ਨੇ ਤੇ ਉਹ ਸਾਰੀ ਰਾਤ ਐਦਾਂ ਹੀ ਲੰਘਾ ਦਿੰਦੇ ਨੇ, ਪਰ ਬੇਟੀ ਨਹੀਂ ਆਉਂਦੀ। ਫਿਰ ਨੰਦ ਲਾਲ ਫੈਸਲਾ ਕਰਦਾ ਕਿ ਮੈਂ ਖੁਦ ਉਸ ਦੀ ਤਲਾਸ਼ ਕਰਾਂਗਾ। ਫਿਰ ਨੰਦ ਲਾਲ ਉਸ ਰਿਕਸ਼ੇ ਵਾਲੇ ਕੋਲ ਜਾਂਦਾ ਹੈ ਜੋ ਉਸ ਨੂੰ ਸੈਕਟਰ ਬੱਤੀ ਦੀ ਕੋਠੀ ਸੱਤਰ ਵੀ ਪੰਜ ਦੇ ਵਿੱਚ ਛੱਡ ਗਿਆ ਸੀ। ਹੁਣ ਜਦੋਂ ਨੰਦ ਲਾਲ ਰਿਕਸ਼ੇ ਵਾਲੇ ਨੂੰ ਪੁੱਛਦਾ ਤਾਂ ਰਿਕਸ਼ੇ ਵਾਲਾ ਨੰਦ ਲਾਲ ਦੇ ਗਲ ਪੈ ਜਾਂਦਾ ਹੈ। ਉਹ ਕਹਿੰਦਾ ਕਿ ਮੈਂ ਤੇਰੀ ਬੇਟੀ ਨੂੰ ਉਸ ਕੋਠੀ ਦੇ ਵਿੱਚ ਛੱਡ ਕੇ ਆਇਆ ਸੀ, ਪਰ ਉਹ ਪੈਸੇ ਦਿੱਤੇ ਬਿਨਾਂ ਹੀ ਕੋਠੀ ਦੇ ਅੰਦਰ ਚਲੀ ਗਈ ਤੇ ਵਾਪਸ ਨਹੀਂ ਆਈ। ਤੇ ਵਾਪਸ ਉਸ ਘਰ ਦੇ ਵਿੱਚੋਂ ਛੱਤੀ ਸਾਲਾ ਸੁਰਿੰਦਰ ਕੋਹਲੀ ਨਿਕਲਿਆ, ਜਿਸ ਨੂੰ ਰਿਕਸ਼ੇ ਵਾਲੇ ਨੇ ਕਿਹਾ ਕਿ ਪਾਇਲ ਨੇ ਮੈਨੂੰ ਪੈਸੇ ਨਹੀਂ ਦਿੱਤੇ, ਮੇਰੇ ਪੈਸੇ ਦਬਾ। ਤਾਂ ਸੁਰਿੰਦਰ ਕੋਹਲੀ ਨੇ ਉਸ ਨੂੰ ਕਿਹਾ ਕਿ ਪਾਇਲ ਤਾਂ ਇੱਥੋਂ ਚਲੀ ਗਈ। ਪਰ ਜਦੋਂ ਰਿਕਸ਼ੇ ਵਾਲੇ ਨੇ ਉਸ ਤੋਂ ਪੈਸੇ ਮੰਗੇ ਤਾਂ ਉਸ ਨੇ ਉਸ ਨੂੰ ਭਜਾ ਦਿੱਤਾ ਤੇ ਉਸ ਵੱਲ ਇੱਟ ਚਲਾ ਕੇ ਮਾਰੀ।
ਹੁਣ ਨੰਦ ਲਾਲ ਨੂੰ ਲੱਗਦਾ ਹੈ ਕਿ ਇਸ ਦਾ ਮਤਲਬ ਉਸ ਦੀ ਬੇਟੀ ਪਾਇਲ ਸੱਤਰ ਬੀ ਪੰਜ ਦੇ ਵਿੱਚ ਗਈ ਹੈ। ਹੁਣ ਨੰਦ ਲਾਲ ਉਸ ਕੋਠੀ ਦੇ ਵਿੱਚ ਜਾਂਦਾ ਹੈ ਤੇ ਉਸ ਕੋਠੀ ਦੇ ਵਿੱਚ ਨੰਦ ਲਾਲ ਨੂੰ ਮਿਲਦਾ ਹੈ Moninder Singh Pandher, ਜੋ ਕਿ ਬਵੰਜਾ ਸਾਲਾਂ ਹੁੰਦਾ ਹੈ। ਉਸ ਤੋਂ ਨੰਦ ਲਾਲ ਪੁੱਛਦਾ ਕਿ ਮੇਰੀ ਬੇਟੀ ਪਾਇਲ ਇੱਥੇ ਆਈ ਸੀ, ਉਹ ਕਿੱਥੇ ਹੈ? ਤਾਂ ਮਨਿੰਦਰ ਨੇ ਕਿਹਾ ਕਿ ਇੱਥੇ ਤੇਰੀ ਬੇਟੀ ਨਹੀਂ ਆਈ। ਹੁਣ ਨੰਦ ਲਾਲ ਪੁਲਿਸ ਕੋਲ ਜਾਂਦਾ ਹੈ, ਪੁਲਿਸ ਨੂੰ ਕਹਿੰਦਾ ਕਿ ਮੇਰੀ ਬੇਟੀ ਗਾਇਬ ਹੈ, ਉਸ ਦੀ ਤੁਸੀਂ ਗੁੰਮਸ਼ੁਦਗੀ ਦੀ ਰਿਪੋਰਟ ਲਿਖੋ। ਪਰ ਪੁਲਿਸ ਵਾਲੇ ਉਸ ਦੀ ਗੱਲ ਉੱਤੇ ਗੌਰ ਨਹੀਂ ਕਰਦੇ ਤੇ ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੇਰੀ ਬੇਟੀ ਕਿਸੇ ਨਾਲ ਗਈ ਹੋਊ, ਵਾਪਸ ਆ ਜਾਏਗੀ। ਪਰ ਨੰਦ ਲਾਲ ਤੇ ਉਸ ਦੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਸੀ। ਕੋਈ ਵੀ ਉਸ ਦੀ ਬਾਂਹ ਨਹੀਂ ਫੜ ਰਿਹਾ ਸੀ ਕਿਉਂਕਿ ਉਸ ਦੀ ਜਵਾਨ ਬੇਟੀ ਲਾਪਤਾ ਸੀ। ਜਦੋਂ ਪੁਲਿਸ ਨੇ ਉਸ ਦੀ ਗੱਲ ਨਾ ਸੁਣੀ ਤਾਂ ਨੰਦ ਲਾਲ ਕੋਲ ਕੁਝ ਪੈਸੇ ਇਕੱਠੇ ਕੀਤੇ ਹੋਏ ਸੀ। ਉਸ ਨੇ ਫਿਰ ਅਦਾਲਤ ਦਾ ਰੁਖ ਕੀਤਾ, ਇੱਕ ਵਕੀਲ ਹਾਇਰ ਕੀਤਾ, ਅਦਾਲਤ ਦੇ ਵਿੱਚ ਗਿਆ ਤੇ ਨੇ ਹੁਕਮ ਦਿੱਤੇ ਕਿ ਇਸ ਦੇ ਬਿਆਨਾਂ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ, ਜਲਦ ਤੋਂ ਜਲਦ ਐਕਸ਼ਨ ਲਿੱਤਾ ਜਾਵੇ। ਹੁਣ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਹੁਣ ਪੁਲਿਸ ਐਕਸ਼ਨ ਵਿੱਚ ਆਉਂਦੀ ਹੈ। ਇੱਕ ਨਾਲਾ ਸੀ ਜਿਸ ਤੇ ਦੋ ਪੁਲ ਬਣੇ ਹੋਏ ਸੀ ਤੇ ਉਸ ਕੋਲ ਇੱਕ ਵਾਟਰ ਟੈਂਕ ਸੀ, ਉੱਥੋਂ ਹੀ ਬੱਚੇ ਤੇ ਬੰਦੇ ਗਾਇਬ ਹੁੰਦੇ ਸੀ। ਲੋਕਾਂ ਦਾ ਮੰਨਣਾ ਸੀ ਕਿ ਇੱਥੇ ਕੋਈ ਭੂਤ ਹੈ, ਜਿਸ ਕਾਰਨ ਇੱਥੋਂ ਬੱਚੇ ਤੇ ਜੋ ਬੰਦੇ ਨੇ ਉਹ ਗਾਇਬ ਹੁੰਦੇ ਨੇ। ਹੁਣ ਪੁਲਿਸ ਉਹ ਸੌ ਮੀਟਰ ਏਰੀਏ ਨੂੰ ਬਲੈਕ ਹੋਲ ਵਿੱਚ ਲੈਂਦੀ ਹੈ, ਜਾਣੀ ਉੱਥੇ ਪੈਟਰੋਲਿੰਗ ਕਰਦੀ ਹੈ, ਉੱਥੇ ਨਿਗਾਹ ਰੱਖਦੀ ਹੈ। ਪਰ ਪੁਲਿਸ ਦੀ ਨਿਗਾਹ ਰੱਖਣ ਦੇ ਬਾਵਜੂਦ ਵੀ ਬੱਚੇ ਗਾਇਬ ਹੋ ਰਹੇ ਸੀ। ਪਰ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਸੀ ਕਿ ਇੱਥੇ ਕੋਈ ਭੂਤ ਹੈ ਜਾਂ ਗੈਂਗ ਹੈ ਜਾਂ ਕੋਈ ਸੀਰੀਅਲ ਕਿਲਰ ਹੈ ਜਿਸ ਕਾਰਨ ਬੱਚੇ ਗਾਇਬ ਹੋ ਰਹੇ ਨੇ। ਇਸ ਗੱਲ ਦਾ ਕਿਸੇ ਕੋਲ ਵੀ ਕੋਈ ਜਵਾਬ ਨਹੀਂ ਸੀ। ਪਾਇਲ ਦੇ ਫੋਨ ਨੂੰ ਟਰੈਕਿੰਗ ਤੇ ਲਗਾਇਆ ਜਾਂਦਾ ਹੈ ਤੇ Moninder Singh Pandher ਨੂੰ ਹਿਰਾਸਤ ਦੇ ਵਿੱਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਉਹ ਦੱਸਦਾ ਕਿ ਜਿਸ ਦਿਨ ਪਾਇਲ ਗਾਇਬ ਹੋਈ ਆ ਉਸ ਦਿਨ ਤਾਂ ਉਹ ਚੰਡੀਗੜ੍ਹ ਗਿਆ ਹੋਇਆ ਸੀ ਤੇ ਉਸ ਦੀ ਮਾਤਾ ਦਾ ਉਸ ਦਿਨ ਸੰਸਕਾਰ ਸੀ। ਪੁਲਿਸ ਨੂੰ ਉਹ ਸਬੂਤ ਵੀ ਪੇਸ਼ ਕਰਦਾ। ਜਦੋਂ ਪੁਲਿਸ ਸਬੂਤ ਦੇਖਦੀ, ਹੁਣ ਤਾਂ ਇਹ ਲੱਗਦਾ ਸੀ ਕਿ ਪੁਲਿਸ ਦੇ ਕੋਲ ਕੋਈ ਵੀ ਸਬੂਤ ਨਹੀਂ ਤੇ ਇਹ ਇਨਵੈਸਟੀਗੇਸ਼ਨ ਡੈਡ ਐਂਡ ਤੱਕ ਪਹੁੰਚ ਗਈ। ਕਈ ਮਹੀਨੇ ਲੰਘ ਜਾਂਦੇ ਨੇ। ਇੱਕ ਦਿਨ ਪਾਇਲ ਦਾ ਜੋ ਫੋਨ ਹੁੰਦਾ ਹੈ ਉਹ ਅਚਾਨਕ ਸਵਿਚ ਔਨ ਹੋ ਜਾਂਦਾ ਹੈ, ਕਿਉਂਕਿ ਉਹ ਟਰੈਕਿੰਗ ਤੇ ਲਾਇਆ ਹੋਇਆ ਸੀ, ਰਡਾਰ ਤੇ ਸੀ। ਉਹ ਜਦੋਂ ਅਚਾਨਕ ਔਨ ਹੋ ਜਾਂਦਾ ਹੈ, ਇਹ ਗੱਲ ਹੈ ਛੱਬੀ ਦਸੰਬਰ ਦੋ ਹਜ਼ਾਰ ਛੇ ਦੀ। ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਦੇਖਦੀ ਹੈ ਕਿ ਇਹ ਫੋਨ ਹੈ ਕਿੱਥੇ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਫੋਨ ਕਿਸੇ ਰਿਕਸ਼ੇ ਵਾਲੇ ਕੋਲ ਆ। ਹੁਣ ਪੁਲਿਸ ਰਿਕਸ਼ੇ ਵਾਲੇ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਇਹ ਫੋਨ ਤੇਰੇ ਕੋਲ ਕਿੱਥੋਂ ਆਇਆ? ਤਾਂ ਉਸ ਨੇ ਕਿਹਾ ਕਿ ਇਹ ਫੋਨ ਤਾਂ ਉਸ ਨੇ ਕਿਸੇ ਤੋਂ ਖਰੀਦਿਆ ਤੇ ਜੋ ਇਸ ਵਿੱਚ ਸਿਮ ਹੈ ਇਹ ਵੀ ਉਸ ਦਾ ਹੀ ਹੈ। ਜਦੋਂ ਸਿਮ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਸਿਮ ਸੁਰਿੰਦਰ ਕੋਹਲੀ ਦੇ ਨਾਂ ਤੇ ਹੁੰਦਾ ਹੈ ਤੇ ਇਹ ਸੁਰਿੰਦਰ ਕੋਹਲੀ ਮਰਿੰਦਰ ਪੰਡੇਰ ਦੇ ਘਰ ਕੰਮ ਕਰਦਾ ਸੀ। ਉਨੱਤੀ ਦਸੰਬਰ ਦੋ ਹਜ਼ਾਰ ਛੇ ਨੂੰ ਪੁਲਿਸ Moninder Singh Pandher ਅਤੇ Surinder Koli ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਦੋਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਨਿਠਾਰੀ ਵਾਲੇ ਉਸ ਨਾਲੇ ਦੇ ਕੋਲ ਜਾਂਦੀ ਹੈ ਤੇ ਨਾਲੇ ਵਿੱਚੋਂ ਪੁਲਿਸ ਨੂੰ ਪੋਲੀਥੀਨ ਲਿਫਾਫਿਆਂ ਦੇ ਵਿੱਚ ਇਨਸਾਨੀ ਹੱਡੀਆਂ ਮਿਲਦੀਆਂ, ਹੱਡੀਆਂ ਦੇ ਪਿੰਜਰ ਮਿਲਦੇ ਆ ਤੇ ਇੱਕ ਕੁੜੀ ਦਾ ਕੱਟਿਆ ਹੋਇਆ ਸਿਰ ਮਿਲਦਾ ਹੈ ਤੇ ਕਈ ਹੋਰ ਸਰੀਰਾਂ ਦੇ ਅੰਗ ਮਿਲਦੇ ਨੇ। ਤਕਰੀਬਨ ਉੱਨੀ ਸਰੀਰਾਂ ਦੇ ਉੱਥੋਂ ਪੁਲਿਸ ਨੂੰ ਅੰਗ ਬਰਾਮਦ ਹੁੰਦੇ ਨੇ, ਜਾਣੀ ਇਹਨਾਂ ਨੇ ਉੱਨੀ ਲੋਕਾਂ ਦੀ ਹੱਤਿਆ ਕੀਤੀ ਸੀ। ਹੁਣ ਜਦੋਂ ਪੁਲਿਸ ਇਹਨਾਂ ਤੋਂ ਹੋਰ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਸੁਰਿੰਦਰ ਕੋਹਲੀ ਦੱਸਦਾ ਹੈ ਕਿ Moninder Singh Pandher ਆਪਣੇ ਨੋਇਡਾ ਵਾਲੇ ਘਰ ਵਿੱਚ ਕੁੜੀਆਂ ਲੈ ਕੇ ਆਉਂਦਾ ਸੀ ਤੇ ਉਹਨਾਂ ਨਾਲ ਸਾਰੀ ਰਾਤ ਮਜ਼ਾ ਕਰਦਾ ਸੀ। ਇੱਕ ਦਿਨ ਇਹ ਕੁੜੀ ਲੈ ਕੇ ਆਇਆ ਤੇ ਇਸ ਨੇ ਸਾਰੀ ਰਾਤ ਉਸ ਨਾਲ ਮਜ਼ੇ ਕੀਤੇ ਤੇ ਸਵੇਰੇ ਸਦੇਹਾਂ ਹੀ ਮਰਿੰਦਰ ਪੰਡੇਰ ਘਰੋਂ ਨਿਕਲ ਗਿਆ। ਉਸ ਤੋਂ ਬਾਅਦ ਉਹ ਕੁੜੀ ਉਸ ਘਰ ਵਿੱਚ ਹੀ ਸੀ ਤੇ ਇਹ ਸੁਰਿੰਦਰ ਕੋਹਲੀ ਨੇ ਉਸ ਕੁੜੀ ਨੂੰ ਕਿਹਾ ਕਿ ਮੇਰੇ ਨਾਲ ਵੀ ਸੰਬੰਧ ਬਣਾ, ਪਰ ਉਸ ਕੁੜੀ ਨੇ ਕਿਹਾ ਕਿ ਤੂੰ ਨੌਕਰ ਹੈ, ਨੌਕਰ ਬਣ ਕੇ ਰਹਿ, ਤੇਰੇ ਵਰਗੇ ਨੌਕਰਾਂ ਨਾਲ ਮੈਂ ਸੰਬੰਧ ਨਹੀਂ ਬਣਾਉਂਦੀ। ਉਸ ਤੋਂ ਬਾਅਦ ਇਹ ਸੁਰਿੰਦਰ ਕੋਹਲੀ ਨੂੰ ਗੁੱਸਾ ਆ ਜਾਂਦਾ ਤੇ ਇਹ ਉਸ ਦੇ ਸਿਰ ਵਿੱਚ ਰੋਡ ਮਾਰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਇਹ ਉਸ ਨਾਲ ਸੰਬੰਧ ਬਣਾਉਂਦਾ ਹੈ। ਸੰਬੰਧ ਬਣਾਉਣ ਤੋਂ ਬਾਅਦ ਉਸ ਦੇ ਸਰੀਰ ਦੇ ਛੋਟੇ-ਛੋਟੇ ਟੁਕੜੇ ਕਰਦਾ ਹੈ। ਟੁਕੜੇ ਕਰਨ ਤੋਂ ਬਾਅਦ ਇਹ ਉਸ ਦੇ ਮਾਂਸ ਦੇ ਟੁਕੜੇ ਇੱਕ ਕੁੱਕਰ ਵਿੱਚ ਪਾਉਂਦਾ ਹੈ। ਉਸ ਵਿੱਚ ਨੂਣ ਮਿਰਚ ਪਾ ਕੇ, ਮਸਾਲੇ ਪਾ ਕੇ ਉਸ ਦਾ ਮੀਟ ਬਣਾ ਲੈਂਦਾ ਹੈ ਤੇ ਮੀਟ ਨੂੰ ਖਾਂਦਾ ਹੈ। ਉਸ ਤੋਂ ਬਾਅਦ ਜਦੋਂ ਇਨਸਾਨੀ ਮੀਟ ਇਸ ਦੇ ਅੰਦਰ ਚਲਿਆ ਜਾਂਦਾ ਹੈ, ਫਿਰ ਇਸ ਨੂੰ ਇਸ ਦੀ ਆਦਤ ਪੈ ਜਾਂਦੀ ਹੈ। ਤੇ ਸੁਰਿੰਦਰ ਕੋਹਲੀ ਨੇ ਦੱਸਿਆ ਕਿ ਪਾਇਲ ਦੀ ਹੱਤਿਆ ਵੀ ਮੈਂ ਹੀ ਕੀਤੀ ਹੈ। ਉਸ ਦਾ ਗਲ ਘੋਟ ਕੇ ਪਹਿਲਾਂ ਮੈਂ ਉਸ ਨੂੰ ਮਾਰਿਆ, ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਉਹਨਾਂ ਨੂੰ ਪਕਾ ਕੇ ਖਾ ਗਿਆ। ਤੇ ਇਸ ਨੇ ਦੱਸਿਆ ਕਿ ਇਦਾਂ ਹੀ ਮੈਂ ਕਈ ਬੱਚਿਆਂ ਦੇ ਮਾਂਸ ਨੂੰ ਪਕਾ ਕੇ ਖਾਧਾ।
ਸੁਰਿੰਦਰ ਕੋਹਲੀ ਦਾ ਸਾਈਕੋਲੋਜੀ ਟੈਸਟ ਵੀ ਕੀਤਾ ਗਿਆ, ਜਿਸ ਵਿੱਚ ਇਸ ਨੇ ਦੱਸਿਆ ਕਿ ਮੇਰੇ ਸੁਪਨੇ ਦੇ ਵਿੱਚ ਇੱਕ ਚਿੱਟੇ ਵਾਲਾਂ ਵਾਲੀ ਔਰਤ ਆਉਂਦੀ ਹੈ, ਜਿਸ ਦੇ ਸਾੜੀ ਪਾਈ ਹੁੰਦੀ ਹੈ ਤੇ ਉਹ ਇਨਸਾਨ ਨੂੰ ਮਾਰਨ ਤੋਂ ਲੈ ਕੇ ਉਸ ਦੇ ਮਾਂਸ ਖਾਣ ਤੱਕ ਮੇਰੇ ਨਾਲ ਹੀ ਰਹਿੰਦੀ ਹੈ। Moninder Singh Pandher ਨੇ ਕਿਹਾ ਕਿ ਮੈਨੂੰ ਇਸ ਗੱਲ ਬਾਰੇ ਕੋਈ ਪਤਾ ਨਹੀਂ, ਕਿਉਂਕਿ ਅੱਧ ਤੋਂ ਵੱਧ ਸਮਾਂ ਤਾਂ ਮੈਂ ਘਰੋਂ ਬਾਹਰ ਰਹਿੰਦਾ ਸੀ। ਪਰ ਸੁਰਿੰਦਰ ਕੋਹਲੀ ਨੇ ਕਿਹਾ ਕਿ ਮੈਂ ਇਹ ਸਭ Moninder Singh Pandher ਦੇ ਕਹਿਣ ਤੇ ਕਰਦਾ ਸੀ, ਕਿਉਂਕਿ ਇਹ ਕਹਿੰਦਾ ਸੀ ਕਿ ਮੇਰੇ ਕੋਲ ਬੱਚੇ ਤੇ ਲੜਕੀਆਂ ਲੈ ਕੇ ਆ। ਮੈਂ ਟੌਫੀ ਦਾ ਲਾਲਚ ਦੇ ਕੇ ਤੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਇਸ ਘਰ ਵਿੱਚ ਲਿਆਉਂਦਾ ਸੀ, ਇਹ ਉਹਨਾਂ ਦਾ ਫਾਇਦਾ ਉਠਾਉਂਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਮਾਂਸ ਮੈਂ ਖਾਂਦਾ ਸੀ। ਇਹ ਕੇਸ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਂਦੀ ਹੈ ਤੇ ਇਸ ਵਿੱਚ ਹੋਰ ਵੀ ਕਈ ਖੁਲਾਸੇ ਹੁੰਦੇ ਨੇ। ਸੁਰਿੰਦਰ ਕੋਹਲੀ ਅਤੇ Moninder Singh Pandher ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਥੋੜ੍ਹਾ ਸਮਾਂ ਜੇਲ੍ਹ ਵਿੱਚ ਰੱਖਣ ਤੋਂ ਬਾਅਦ ਇਹਨਾਂ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ, ਪਰ ਮੋਹਿੰਦਰ ਸਿੰਘ ਦੇ ਘਰ ਵਾਲੇ ਕਹਿੰਦੇ ਆ ਕਿ ਮੋਹਿੰਦਰ ਬੇਕਸੂਰ ਹੈ, ਪਰ ਉਹਨਾਂ ਦੀ ਇਸ ਗੱਲ ਉੱਤੇ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਸੀ। ਸੋ ਇਹ ਜੋ ਘਟਨਾ ਸੀ, ਬੜੀ ਦਰਦਨਾਕ ਘਟਨਾ ਸੀ। ਕਿਵੇਂ ਬੰਦਾ ਰਾਖਸ਼ਸ਼ ਬਣ ਜਾਂਦਾ ਹੈ, ਕਿਵੇਂ ਇੱਕ ਭੇੜੀਆ ਬਣ ਜਾਂਦਾ ਹੈ, ਛੋਟੇ-ਛੋਟੇ ਬੱਚਿਆਂ ਦਾ, ਮਾਸੂਮ ਲੋਕਾਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਦੇ ਛੋਟੇ-ਛੋਟੇ ਟੁਕੜੇ ਕਰਕੇ ਪਕਾ ਕੇ ਖਾਣ ਦਾ ਆਦੀ ਬਣ ਜਾਂਦਾ ਹੈ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਨਸਾਨ ਦੇ ਅੰਦਰ ਹੀ ਸਭ ਕੁਝ ਹੈ। ਜੇ ਦੇਖਣਾ ਤਾਂ ਇਨਸਾਨ ਵਿੱਚ ਹੀ ਤੁਹਾਨੂੰ ਦੇਵਤਾ ਦਿਖੂ ਤੇ ਇਨਸਾਨ ਦੇ ਵਿੱਚ ਹੀ ਤੁਹਾਨੂੰ ਰਾਖਸ਼ਸ਼ ਦਿਖੂਗਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਲੇ ਦੁਆਲੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਇਸ ਲਈ ਹਮੇਸ਼ਾ ਜਾਗਦੇ ਰਹੋ ਤੇ ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।